ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਕੁੜਤੇ ਪਜਾਮੇ ਦੀ ਸਟਿਚਿੰਗ। ਆਪਾਂ ਇਹਦੀ ਕਟਿੰਗ ਕਰ ਲਈ ਆ। ਇਹ ਆਪਾਂ ਪੇਸਟਿੰਗ ਲਾ ਲਈ ਹੈ ਪ੍ਰੈਸ ਨਾਲ ਕੱਪੜੇ ਤੇ। ਇਸ ਤਰ੍ਹਾਂ ਲਗਾਣੀ ਹੈ, ਇਸ ਤਰ੍ਹਾਂ ਫੋਲਡ ਕਰ ਲੈਣਾ। ਇਹ ਹੁੰਦੀ ਹੈ ਬਟਨਾਂ ਵਾਲੀ ਫੱਟੀ। ਆ ਜਿਹੜੀ ਨੀਚੇ ਛੋਟੀ ਫੱਟੀ ਲੱਗੀ ਹੁੰਦੀ ਆ, ਉਹ ਹੁੰਦੀ ਆ। ਤੇ ਇਸ ਤਰ੍ਹਾਂ ਇਹਦੀ ਕਟਿੰਗ ਕੀਤੀ ਜਾਂਦੀ ਹੈ। ਇੱਕ ਸਾਈਡ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਆ ਤੇ ਇੱਕ ਥੋੜ੍ਹੀ ਜਿਹੀ ਘੱਟ ਹੁੰਦੀ ਆ। ਆ ਤੁਸੀਂ ਦੇਖ ਸਕਦੇ ਹੋ, ਆ ਜਿਹੜੀ ਵੱਡੀ ਸਾਈਡ ਹੈ, ਇੱਥੇ ਨੀਚੇ ਵਾਲੀ ਫੱਟੀ ਲੱਗੇਗੀ ਛੋਟੀ, ਜਿਹੜੀ ਇਹ ਛੋਟੀ ਸਾਈਡ ਹੈ, ਇੱਥੇ ਬਟਨਾਂ ਵਾਲੀ ਫੱਟੀ ਲੱਗੇਗੀ। ਹੁਣ ਇਸ ਨੂੰ ਆਪਾਂ ਸਟਿਚ ਕਰਦੇ ਹਾਂ। ਇਸ ਤਰ੍ਹਾਂ ਰੱਖ ਕੇ ਤੇ ਸਟਿਚ ਲਗਾ ਲੈਣੀ ਆਪਾਂ ਨੇ। ਆਹ ਸਟਿਚ ਲਗਾਉਣ ਤੋਂ ਬਾਅਦ ਫਿਰ ਆਪਾਂ ਇਸ ਨੂੰ ਇੱਦਾਂ ਫੋਲਡ ਕਰ ਲੈਣਾ, ਇਹ ਇਸ ਤਰ੍ਹਾਂ। ਜਿਹੜੇ ਦੇ ਬਾਅਦ ਆਪਾਂ ਇੱਥੇ ਸਟਿਚ ਲਗਾ ਲੈਣਾ। ਫਿਰ ਆਪਾਂ ਇਸ ਨੂੰ ਨੀਚੇ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਉੱਪਰ ਸਟਿਚ ਲਗਾ ਦੇਣੀ ਹੈ। ਇਹ ਬਣ ਗਈ ਜੀ ਆਪਣੀ ਛੋਟੀ ਫੱਟੀ ਨੀਚੇ ਵਾਲੀ। ਹੁਣ ਆਪਾਂ ਬਟਨਾਂ ਵਾਲੀ ਫੱਟੀ ਲਗਾਉਂਦੇ ਹਾਂ। ਇਸ ਫੱਟੀ ਨੂੰ ਇਸ ਤਰ੍ਹਾਂ ਉਲਟੀ ਸਾਈਡ ਤੋਂ ਰੱਖ ਕੇ ਇੱਥੇ ਆਪਾਂ ਸਟਿਚ ਲਗਾ ਦੇਣੀ ਆ, ਲਗਭਗ ਇੱਕ ਪੈਰ। ਫਿਰ ਆਪਾਂ ਇਸ ਨੂੰ ਇਹਦੇ ਉੱਪਰ ਐਵੇਂ ਫੋਲਡ ਕਰ ਲੈਣਾ ਤੇ ਸਟਿਚ ਲਗਾ ਲੈਣਾ ਨੀਚੇ ਤੱਕ।
ਇਸ ਤਰ੍ਹਾਂ ਲਗਾ ਲੈਣੀ ਆ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਕੋਈ ਵਲ ਨਹੀਂ ਪਿਆ। ਹੁਣ ਆਪਾਂ ਇਹਦੇ ਉੱਤੇ ਲਾਉਣੇ ਆ ਜੀ ਪੋਕਟ, ਜੇਬ। ਇਸ ਤਰ੍ਹਾਂ ਆਪਾਂ ਇਹਨੂੰ ਆਲਰੇਡੀ ਪਹਿਲਾਂ ਹੀ ਫੋਲਡ ਕਰਕੇ ਰੱਖਿਆ ਹੋਇਆ ਪ੍ਰੈਸ ਦੀ ਮਦਦ ਨਾਲ। ਤੁਸੀਂ ਵੀ ਇਸ ਤਰ੍ਹਾਂ ਕਰ ਸਕਦੇ ਹੋ। ਇਹ ਲੱਗ ਗਈ ਜੀ ਆਪਣੀ ਪੋਕਟ। ਹੁਣ ਆਪਾਂ ਜੜਦੇ ਹਾਂ ਜੀ ਤੀਰਾ ਬੈਕ ਸਾਈਡ ਤੇ। ਇਸ ਤਰ੍ਹਾਂ ਹੀ ਕਟਿੰਗ ਕੀਤਾ ਹੁੰਦਾ। ਇੱਕ ਸਾਈਡ ਇਹਦੀ ਇੱਧਰ ਰੱਖ ਲੈਣੀ ਆ ਤੇ ਦੂਸਰੀ ਇਹਦੀ ਇੱਧਰ ਰੱਖ ਲੈਣੀ। ਬੈਕ ਸਾਈਡ ਤੇ ਫਰੰਟ ਸਾਈਡ ਨੂੰ ਅਟੈਚ ਕਰਦੇ ਹਾਂ।
ਇਹ ਦੋਨੋਂ ਸਾਈਡ ਇਸ ਤਰ੍ਹਾਂ ਤੇ ਤੀਰੇ ਵਾਲੀ ਜਿਹੜੀ ਦੂਸਰੀ ਸਾਈਡ ਹੈ ਉਹਨੂੰ ਇਹਦੇ ਇਸ ਤਰ੍ਹਾਂ ਲਗਾ ਕੇ ਆਪਾਂ ਅਟੈਚ ਕਰਾਂਗੇ। ਇਹਦੇ ਨਾਲ ਜਿਹੜੀ ਸਿਉਣ ਹੈ ਉਹ ਦੋਨੋਂ ਪਾਸੋਂ ਕਿਸੇ ਪਾਸੇ ਵੀ ਸ਼ੋ ਨਹੀਂ ਹੁੰਦੀ, ਅੰਦਰ ਗੁੰਮ ਸਿਉਣ ਬਣ ਜਾਏਗੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਫਿਰ ਇਹ ਇਹ ਲੁੱਕ ਆਈ ਇਹਦੀ ਦੋਨੋਂ ਸਾਈਡ ਹੀ, ਅੰਦਰ ਵੀ ਔਰ ਬਾਹਰ ਵੀ। ਇਸ ਤਰ੍ਹਾਂ ਹੀ ਇਹ ਦੋਨੋਂ ਸਾਈਡ ਸੀਨ ਲੱਗੇਗੀ। ਗੀਜੇ ਨੂੰ ਇਸ ਤਰ੍ਹਾਂ ਰੱਖਣਾ, ਇੱਥੇ ਸੈਂਟਰ 'ਚ ਆਪਾਂ ਇੱਕ ਨਿਸ਼ਾਨੀ ਲਗਾ ਲੈਣੀ ਹੈ। ਹੁਣ ਆਪਾਂ ਬਣਾਉਣੇ ਆ ਜੀ ਬਾਜੂ। ਇਹਨਾਂ ਦੀ ਹਾਫ ਬਾਜੂ ਨੇ, ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣੀਆਂ ਨੇ ਤੇ ਇਹਦੇ ਸਟਿਚ ਲਗਾ ਦੇਣੀ ਹੈ ਪੂਰੀ। ਹੁਣ ਆਪਾਂ ਇਹਨਾਂ ਦਾ ਜਿਹੜਾ ਕੁੜਤਾ ਉਹਦਾ ਮੋਢਾ ਨਾਪ ਲੈਣਾ, ਸਾਢੇ ਦਸ ਇੰਚ ਹੈ ਤੇ ਸਾਢੇ ਦਸ ਇੰਚ ਦੀ ਨਿਸ਼ਾਨੀ ਆਪਾਂ ਬਾਜੂ ਤੇ ਲਗਾ ਲੈਣੀ ਇਸ ਤਰ੍ਹਾਂ। ਇੱਥੋਂ ਇਹਨਾਂ ਦਾ ਹੈ ਜੀ ਸਾਢੇ ਸੱਤ। ਫਿਰ ਆਪਾਂ ਇਹਨਾਂ ਦੋਨਾਂ ਨੂੰ ਮਿਲਾ ਦੇਣਾ।
ਹੁਣ ਆਪਾਂ ਇਹਤੇ ਸਟਿਚ ਲਗਾਉਣੀ ਹੈ। ਬਾਜੂ ਨੂੰ ਸਿੱਧੀ ਕਰ ਲੈਣਾ ਤੇ ਕੁੜਤਾ ਜਿਹੜਾ ਉਲਟੀ ਉਲਟਾ ਕਰ ਲੈਣਾ। ਬਾਜੂ ਨੂੰ ਇਹਦੇ ਅੰਦਰ ਇਸ ਤਰ੍ਹਾਂ ਪਾ ਦੇਣਾ ਮੋਢੇ ਦੇ ਅੰਦਰ। ਆਹ ਬਾਜੂ ਦਾ ਸੈਂਟਰ ਤੇ ਆਹ ਕੁੜਤੇ ਦਾ ਸੈਂਟਰ, ਮੱਲੇ ਦਾ ਮਤਲਬ ਮੋਢੇ ਦਾ, ਇਸ ਤਰ੍ਹਾਂ ਰੱਖ ਕੇ ਇਹਨਾਂ ਨੂੰ ਆਪਾਂ ਸਟਿਚ ਲਗਾਉਣਾ। ਇਸ ਤਰ੍ਹਾਂ ਬਣ ਗਈ ਜੀ ਆਪਣੀ ਬਾਜੂ, ਤੁਸੀਂ ਦੇਖ ਸਕਦੇ ਹੋ ਕਿਤਨੀ ਫਿਨਿਸ਼ਿੰਗ ਹੈ।
ਹੁਣ ਆਪਾਂ ਕਰਦੇ ਹਾਂ ਜੀ ਕਾਜ ਬਟਨ ਕੁੜਤੇ ਦੇ। ਆਪਾਂ ਦੂਹਰਾ ਧਾਗਾ ਪਾ ਲੈਣਾ ਸੂਈ 'ਚ, ਫਿਰ ਇਸ ਤਰ੍ਹਾਂ ਇੱਧਰੋਂ ਦੀ ਲੰਘਾ ਕੇ ਇਸ ਤਰ੍ਹਾਂ ਇਹਦੇ ਵਿੱਚ ਦੀ ਇਸ ਤਰ੍ਹਾਂ ਹੀ ਆਪਾਂ ਸਾਰਾ ਕਾਜ ਕਰ ਦੇਣਾ। ਜੀ ਇਸ ਤਰ੍ਹਾਂ ਆਪਾਂ ਸਾਰੇ ਕਾਜ ਬਟਨ ਕਰਤੇ। ਹੁਣ ਆਪਾਂ ਕਰਾਂਗੇ ਪ੍ਰੈਸ। ਆ ਆਈ ਹੈ ਜੀ ਕੁੜਤੇ ਪਜਾਮੇ ਦੀ ਫਾਈਨਲ ਲੁੱਕ। ਇਹ ਹੋ ਗਿਆ ਆਪਣਾ ਪਜਾਮਾ ਤੇ ਇਹ ਹੋ ਗਿਆ ਆਪਣਾ ਕੁੜਤਾ। ਦੇਖ ਸਕਦੇ ਹੋ ਤੁਸੀਂ ਘੇਰਾ ਇਹਦਾ। ਬਾਕੀ ਤੁਸੀਂ ਵੀ ਜ਼ਰੂਰ ਦੱਸਿਓ ਕਿਵੇਂ ਬਣਾਉਣੇ ਹੋ, ਅਗਰ ਕੋਈ ਆਸਾਨ ਤਰੀਕਾ ਜਾਂ ਬੈਟਰ ਹੈ। ਆਪਾਂ ਇਸ ਤਰ੍ਹਾਂ ਬਣਾਉਣੇ ਆ।